ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਇੱਕ ਨੀਲੀ ਰਾਵੀ ਦੀ ਮੱਝ ਦਿਖਾਉਣੀ ਆ। ਬਹੁਤ ਵਧੀਆ ਖੂਬਸੂਰਤ ਦੋਸਤੋ ਬਾਡੀ ਸਟਰਕਚਰ ਦੀ ਆ, ਚੰਗੀ ਦੋਸਤੋ ਮਿਲਕ ਦੀ ਲਾਈਨ ਵਾਲੀ ਇਹ ਮੱਝ ਹੈਗੀ ਆ। ਨੀਲੀ ਰਾਵੀ ਦੇ ਵਿੱਚ ਦੋਸਤੋ ਇਹ ਮੱਝ ਜਿਹੜੇ ਪੂਰੇ ਨਿਸ਼ਾਨ ਕਵਰ ਕਰਦੀ ਆ। ਸੋ ਸੋਹਣੀ ਬਣਤਰ ਵਾਲੀ ਇਹ ਮੱਝ ਆ ਦੋਸਤੋ। ਏਰੀਆ ਜਿਹੜਾ ਲੋਕੇਸ਼ਨ ਪੈ ਜਾਂਦੀ ਹੈ ਜੀ ਪਿੰਡ ਡਰੋਲੀ ਕਲਾਂ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ ਜਲੰਧਰ ਲੱਗਦਾ ਹੈ ਜੀ। ਜਲੰਧਰ ਤੋਂ ਦੋਸਤੋ ਹੁਸ਼ਿਆਰਪੁਰ ਰੋਡ ਤੇ ਜੰਡੂ ਸਿੰਘਾ ਆਦਮਪੁਰ, ਆਦਮਪੁਰ ਤੋਂ ਦੋਸਤੋ 6 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ ਡਰੋਲੀ ਕਲਾਂ। ਕਿਸੇ ਵੀਰ ਭਰਾ ਨੂੰ ਇਹ ਮੱਝ ਪਸੰਦ ਆਵੇ ਦੋਸਤੋ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਕੰਟੈਕਟ ਨੰਬਰ ਵੀਰ ਹੋਣਾਂ ਦੇ ਉੱਪਰ ਦਿੱਤੇ ਗਏ ਹਨ ਵੀਡੀਓ ਦੇ ਵਿੱਚ, ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਤੁਸੀਂ। ਸੋ ਦੋਸਤੋ, ਤਕਰੀਬਨ ਦੂਜੇ ਸੂਬੇ ਦੇ ਵਿੱਚ ਇਸ ਦੀ ਜਿਹੜੀ ਮਿਲਕ ਦੀ ਕਪੈਸਿਟੀ ਆ ਬਹੁਤ ਵਧੀਆ 13, 13.5, 14 ਲੀਟਰ ਦੀ ਰਹੀ ਹੈ ਜੀ। ਇਸ ਵਾਰ ਵੀਰ ਹੋਣਾਂ ਦੇ ਕਹਿਣ ਮੁਤਾਬਕ ਚੌਥਾ ਸੂਆ ਸੂਣ ਜਾ ਰਹੀ ਆ। ਬਹੁਤ ਚੰਗੇ ਸੋਹਣੇ ਅਡਰ ਵਾਲੀ ਹੈਗੀ ਆ। 10 ਦਿਨ ਹਜੇ ਇਸ ਨੇ ਦੋਸਤੋ ਹੋਰ ਲੈ ਜਾਣੇ ਨੇ, ਸਮਾਂ ਇਸ ਨੇ ਹਜੇ 10 ਦਿਨ ਹੋਰ ਲੈ ਜਾਣਾ ਜੀ। ਚੰਗਾ ਮਿਲਕ ਕਰੂਗੀ ਵੀਰੋ, ਬਹੁਤ ਵਧੀਆ ਚੰਗੇ ਪਿੱਠ ਪੁੜੇ ਦੀ ਵੇਖ ਸਕਦੇ ਤੁਸੀਂ, ਬਿਲਕੁਲ ਰਾਜੀ ਵਜਨਦਾਰ ਇਹ ਮੱਝ ਹੈਗੀ ਹੈ ਦੋਸਤੋ। ਬਿਲਕੁਲ ਬਰੀਕ ਚਮੜੀ ਦੇ ਵਿੱਚ ਆ, ਸੋਹਣੀ ਮੱਝ ਹੈਗੀ ਹੈ ਵੀਰਿਓ। ਮਿਲਕ ਇਸ ਵਾਰ ਦੋਸਤੋ ਤਕਰੀਬਨ 15 ਪਲੱਸ ਦੀ ਉਮੀਦ ਕੀਤੀ ਜਾਂਦੀ ਹੈ। ਜਿੱਦਾਂ ਦੀ ਬਾਡੀ ਸਟਰਕਚਰ ਆ ਦੋਸਤੋ, ਜਿੱਡੀ ਕੁ ਖੁੱਲ੍ਹੀ ਡੁੱਲੀ ਇਹ ਮੱਝ ਦੀ ਬਾਡੀ ਸਟਰਕਚਰ ਬਣਿਆ ਹੈਗਾ, ਬਹੁਤ ਵਧੀਆ ਚੰਗੇ ਦੁੱਧ ਦੀ ਇਸ ਤੋਂ ਉਮੀਦ ਕੀਤੀ ਜਾਂਦੀ ਹੈ। ਬਾਕੀ ਹਜੇ ਦੋਸਤੋ ਲੇਵੇ ਦੇ ਵਿੱਚ ਢਿੱਲ ਵੀ ਹੈਗੀ ਆ, ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਵੀ ਆ ਰਿਹਾ ਹੋਵੇਗਾ। ਹਜੇ ਅਡਰ ਹੋਰ ਇਸਨੇ ਬਣਾ ਕੇ ਤਿਆਰ ਕਰ ਲੈਣਾ। ਸੋ ਬਹੁਤ ਵਧੀਆ ਦੋਸਤੋ ਮੱਝ ਹੈਗੀ ਆ, ਜਿਸ ਨੇ ਵੀ ਖਰੀਦਣੀ ਆ ਉਹ ਵੀਰ ਹੋਣਾਂ ਦੇ ਨਾਲ ਸੰਪਰਕ ਕਰਕੇ ਦੋਸਤੋ ਇਹ ਮੱਝ ਖਰੀਦ ਸਕਦਾ। ਮੁੱਲ ਦੋਸਤੋ 1,10,000 ਰੁਪਈਆ ਵੀਰ ਹੋਣਾਂ ਦੀ ਡਿਮਾਂਡ ਆ, ਮੌਕੇ ਤੇ ਮਾਣ ਤਾਨ ਪੂਰਾ ਕੀਤਾ ਜਾਵੇਗਾ। ਸੋ ਜਿਸ ਮੇਰੇ ਵੀਰ ਭਰਾ ਨੇ, ਸ਼ੌਕੀਨ ਵੀਰ ਨੇ ਖਰੀਦਣੀ ਇਹ ਨੀਲੀ ਰਾਵੀ ਦੀ ਮੱਝ, ਉਹ ਵੀਰ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਦੋਸਤੋ ਇੱਕ ਵਾਰੀ ਫਿਰ ਦੱਸ ਦਿੰਦੇ, ਨੰਬਰ ਉੱਪਰ ਵੀਡੀਓ ਦੇ ਵਿੱਚ ਲੱਗੇ ਹਨ, ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਕੀ ਦੋਸਤੋ ਮਧਰੀ ਗੋਡੀ ਦੀ ਇਹ ਮੱਝ ਹੈਗੀ ਆ, ਬਿਲਕੁਲ ਸੋਹਣਾ ਸਰੀਰ ਹੈਗਾ ਦੋਸਤੋ, ਡੀਨ ਡੋਲ ਸਰੀਰ ਦਾ ਬਹੁਤ ਜ਼ਿਆਦਾ ਸੋਹਣਾ, ਸਿੰਗ ਦੀ ਬਣਤਰ ਬਹੁਤ ਪਿਆਰੀ ਹੈਗੀ ਆ, ਅੱਖਾਂ ਤੁਸੀਂ ਨੀਲੀਆਂ ਵੇਖ ਸਕਦੇ ਹੋ। ਬਹੁਤ ਵਧੀਆ ਟੋਟਲ ਓਵਰਆਲ ਮੱਝ ਦੀ ਆਪਾਂ ਗੱਲ ਕਰ ਲਈਏ ਤੇ ਬਹੁਤ ਵਧੀਆ ਖੂਬਸੂਰਤ ਦੋਸਤੋ ਵਧੀਆ ਮੱਝ ਹੈਗੀ ਆ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।